ਸਿਲੰਡਰ ਸਿਲੰਡਰ ਚੱਲ ਗਿਆ ਉਹ।
ਸਹੀ ਗੱਲ ਹੈ।
ਤੀਜੀ ਨੂੰ ਹੀ ਪੈ ਗਈ।
ਹੋਰ ਆ ਇਹਨੂੰ ਨਾ ਕਿਤੇ ਆ ਜੇ ਭੈਣ ਨੇ ਦਾ।
ਤੀਜੀ ਨੂੰ ਪੈ ਗਈ, ਫਿਰ ਚੌਥੀ ਨੂੰ ਵੀ ਆਊਗੀ ਇਹ ਤਾਂ, ਜਦੋਂ ਜਿੰਨਾ ਟਾਈਮ ਫੇਵਰੇਟ ਨਹੀਂ ਆਉਂਦੀ।
ਬੰਦੇ ਬੰਦੇ ਤਾਂ ਹੋਣਗੇ ਬੱਚੇ ਯਾਰ ਮਤਲਬ।
ਪਤਾ ਨਹੀਂ ਬਈ, ਹੁਣ ਆਪਾਂ ਨੂੰ ਤਾਂ ਕੀ ਪਤਾ ਹੁਣ।
ਇਹ ਲੱਗ ਸੀਗੀ।
ਅੱਗ ਪਤਾ ਹੀ ਨਹੀਂ ਕਿਵੇਂ ਲੱਗੀ ਫਿਰ।
ਇਹ ਤਾਂ ਨਾਲ ਨਾਲ ਦੁਕਾਨਾਂ ਨੂੰ ਪਈ ਜਾਂਦਾ, ਗਲਤ ਹੋ ਗਿਆ ਕੰਮ ਯਾਰ, ਹਨਾ?
ਹੋਰ ਸ਼ਹਿਰ ਵਾਲੀ ਆਈ ਦਾ ਦੂਜੇ ਮੱਚ ਜਾਣੀਆਂ।
ਬੰਦੇ ਬੰਦੇ ਤਾਂ ਹੈ ਨਹੀਂ ਸੀ ਯਾਰ ਅੰਦਰ।
ਧੱਕਾ ਲਾਈਏ ਜਗਾ।
ਸ਼ੁਕਰ ਹੈ, ਸ਼ੁਕਰ ਹੈ, ਉਹ ਸ਼ੁਕਰ ਹੈ, ਬੁਝ ਗਈ, ਬੁਝ ਗਈ।
ਉਹ ਮਰਿਆ ਭੈਣ ਚੋਦ, ਦੇਖੀ ਉਹ ਮਰੀ ਗੱਡੀ ਉਹ ਚ ਵੀ ਦਸ ਦੇ ਭੈਣ ਚੋਦ ਸਾਠ ਦਿਨ ਮਰੀ ਫਾਇਰ ਕੇ ਪੈ ਗਿਆ ਸੀ ਮੇਰੇ ਬਲੇ।
ਲੋਕ ਖਰਾਬ ਹੈ ਥੋੜਾ ਜਿਹਾ।
ਰਬੜਾ ਪਾਉਣ ਵਾਲੀ। ਓਏ ਰਬੜਾ ਉਹ ਕਰ ਦਣੇ ਆ। ਰਬੜਾ ਚੱਕ ਦੇ ਵੀਰੇ। ਉਹਦੇ ਬਾਕੀ ਵਾਲੇ ਕੋਲ ਤਾਰ ਆ ਨਾ ਯਾਰ, ਪਤਾ ਨਹੀਂ ਕਿਹਦੀ, ਉਹ ਦੇਖ ਨਾ।
ਚਲਾ ਦੁਕਾਨ ਨਾਲ ਬਚ ਜਾਣਗਾ, ਬਾਹਲਾ ਕੰਮ ਭੈੜਾ ਹੋ ਗਿਆ।
ਹਾਂ ਹਾਂ, ਇਹ ਸ਼ਟਰ ਬੰਦ ਸੀ ਤਾਂ ਕਰਕੇ ਵੱਜ ਜਾਣੀ ਇਹ ਸੁੱਤ ਮੱਚੀ ਆ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ Dev Singh, fireman, civil fire brigade Bathinda.
ਕੀ ਗੱਲ ਹੋ ਗਈ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਨੂੰ ਸਵੇਰ ਸੱਤ ਵੱਜ ਕੇ ਪੰਜਾਹ ਮਿੰਟ ਤੇ ਕਾਲ ਆਈ ਕਿ ਆਦੇਸ਼ ਹਸਪਤਾਲ ਦੇ ਸਾਹਮਣੇ ਭੁੱਚੋ ਮੰਡੀ ਇੱਕ ਮਹਿਫਿਲਿਓ ਰੈਸਟੋਰੈਂਟ ਹੈ, ਉਹਦੇ ਵਿੱਚ ਅੱਗ ਲੱਗੀ ਹੈ।
ਹੂੰ ਹੂੰ
ਅਸੀਂ ਕਾਲ ਸੁਣਦੇ ਹੀ ਤੁਰੰਤ ਆਪਣਾ ਫਾਇਰ ਟੈਂਡਰ ਉੱਥੇ ਪਹੁੰਚਦਾ ਕੀਤਾ। ਜਦੋਂ ਅਸੀਂ ਜਾ ਕੇ ਦੇਖਿਆ, ਅੱਗ ਬਹੁਤ ਜ਼ਿਆਦਾ ਸੀ, ਜਿਹਦੇ ਵਿੱਚ ਐਲ ਪੀ ਜੀ ਦੇ ਵੱਡੇ ਸਿਲੰਡਰ ਵੀ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਸਿਲੰਡਰ ਫਟ ਵੀ ਗਿਆ।
ਹੂੰ ਕਿੰਨੇ ਕੁ ਦੁਕਾਨਾਂ ਨੂੰ ਨ- ਨੁਕਸਾਨ ਹੋਇਆ?
ਬਾਕੀ ਨਾਲ ਲੱਗਦੀਆਂ ਦੁਕਾਨਾਂ ਸੀ, ਉਹਨਾਂ ਉਹਨਾਂ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਉਹਨਾਂ ਦੇ ਜ- ਜਿਹੜੇ ਬਾਹਰ ਆਪਣੇ ਬੋਰਡ ਵਗੈਰਾ ਲੱਗੇ ਸੀ, ਉਹੀ ਜਲੇ ਹੈਗੇ। ਅਸੀਂ ਮੌਕੇ ਤੇ ਜਾ ਕੇ ਉਹਨਾਂ ਦੁਕਾਨਾਂ ਨੂੰ ਵੀ ਮਤਲਬ ਕੰਟਰੋਲ ਕਰ ਲਿਆ।
ਟੋਟਲ ਕਿੰਨੀਆਂ ਦੁਕਾਨਾਂ ਤੇ ਅੱਗ ਲੱਗੀ ਹੈ?
ਅ, ਇੱਕ ਦੁਕਾਨ ਹੀ ਸੀ ਮੇਨ ਤਾਂ, ਜਿਹੜੀਆਂ ਨਾਲ ਲੱਗਦੀਆਂ ਦੁਕਾਨਾਂ ਸੀ ਉਹਨਾਂ ਦਾ ਥੋੜਾ ਬਹੁਤਾ ਨੁਕਸਾਨ ਹੋਇਆ, ਕੋਈ ਜ਼ਿਆਦਾ ਨਹੀਂ ਹੋਇਆ ਗਾ।
ਤੇ ਜਿਹੜੀ ਮੇਨ ਦੁਕਾਨ ਆ, ਉਹਦਾ ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕੁਛ ਨੁਕਸਾਨ ਹੋ ਗਿਆ?
ਉਹਦਾ ਲਗਭਗ ਰੈਸਟੋਰੈਂਟ ਦੇ ਵਿੱਚ ਉਹਨਾਂ ਦੇ ਫਰਨੀਚਰ ਵਗੈਰਾ ਸੀਗਾ, ਉਹ ਜਲ ਗਿਆ। ਕੋਈ ਹੋਰ ਸਮਾਨ ਸੀ ਉਹਨਾਂ ਦਾ ਵਿੱਚ, ਉਹ ਜਲ ਗਿਆ।
ਅ, ਕਿੰਨਾ ਕੁ ਨੁਕਸਾਨ ਹੋ ਗਿਆ?
ਅ, ਨੁਕਸਾਨ ਦਾ ਅੰਦਾਜ਼ਾ ਤਾਂ ਮਾਲਕਾਂ ਦੇ ਮੁਤਾਬਕ ਹੀ ਦੱਸਿਆ ਜਾਊਗਾ ਕਿੰਨਾ ਕੁ ਨੁਕਸਾਨ ਉਹਨਾਂ ਦਾ।
ਅੱਗ ਕਿਵੇਂ ਲੱਗੀ, ਕੁਛ ਪਤਾ ਲੱਗਿਆ?
ਅੱਗ ਲੱਗਣ ਤੱਕ ਪਤਾ ਨਹੀਂ ਲੱਗਿਆ ਕੀ ਕਾਰਨ ਹੈ।
ਅ, ਕਿਹਦੇ ਨਾਂ ਤੇ ਸੀ ਦੁਕਾਨ ਜਾਂ ਕੌਣ ਸੀਗੇ ਓਨਰ, ਕੋਈ ਪਤਾ ਕੁਛ?
ਉਹਨਾਂ ਦਾ ਨਾਮ ਸਾਡਾ ਐਡਰੈਸ ਨੋਟ ਕੀਤਾ ਹੋਇਆ ਜੀ, ਉਹਦੇ ਤੇ ਰੋਜ਼ ਨਾਮ ਤੋਂ ਪਤਾ ਲੱਗ ਜਾਂਦਾ।
ਹੂੰ। ਹੁਣ ਕੰਟਰੋਲ 'ਚ ਅੱਗ?
ਅੱਗ ਕੰਟਰੋਲ ਤੇ ਜੀ। ਬਾਕੀ ਨਾਲ
ਕਿੰਨੀਆਂ ਗੱਡੀਆਂ ਲੱਗ ਗਈਆਂ ਸੀ?
ਅਹ ਇੱਕ ਰਾਮਪੁਰੇ ਵੀ ਗੱਡੀ ਆ ਗਈ, ਉਹ ਸਾਡੇ ਤੋਂ ਬਾਅਦ ਆਈ ਆ। ਭੁੱਚੋ ਦੀ ਗੱਡੀ ਆਈ ਸੀ, ਇੱਕ ਥਰਮਲ ਦੀ ਆਈ ਸੀ।
ਠੀਕ।
Audio.